ਪਰਲ ਗਰੁੱਪ ਦੇ ਵੱਲੋਂ ਲੱਖਾਂ ਲੋਕਾਂ ਦੇ ਨਾਲ ਕੀਤੀ ਗਈ ਧੋਖਾਧੜੀ ਦੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ ਤੇ ਜਾਂਚ ਦੇ ਵਿੱਚ ਕੰਪਨੀ ਦੀ ਪੰਜਾਬ ਦੇ ਵਿੱਚ 500 ਕਰੋੜ ਰੁਪਏ ਤੋਂ ਵੱਧ ਦੀ ਜਿਹੜੀ ਪ੍ਰਾਪਰਟੀ ਦੀ ਪਹਿਚਾਣ ਹੋਈ ਹੈ। ਇਸ ਦੌਰਾਨ ਰੇਂਜ ਰੋਵਰ ਸਮੇਤ ਹੋਰ ਮਹਿੰਗੀਆਂ ਗੱਡੀਆਂ ਵੀ ਮਿਲੀਆਂ ਨੇ। ਠੱਗੇ ਗਏ ਲੋਕਾਂ ਦਾ ਪੈਸਾ ਵਾਪਸ ਦਿਵਾਉਣ ਦੇ ਲਈ ਪੰਜਾਬ ਸਰਕਾਰ ਨੇ ਇੱਕ ਪਲਾਨ ਤਿਆਰ ਕੀਤਾ ਹੈ ਤੇ 14 ਪ੍ਰਾਈਮ ਪ੍ਰਾਪਰਟੀਆਂ ਤੇ ਕੁਝ ਲੋਕਾਂ ਵੱਲੋਂ ਕੀਤੇ ਗਏ ਕਬਜ਼ੇ ਛੁਡਵਾ ਕੇ ਸਰਕਾਰ ਇਹਨਾਂ ਦੀ ਵਰਤੋਂ ਜਿਹੜੀ ਖੇਤੀਬਾੜੀ ਅਤੇ ਹੋਰ ਕੰਮਾਂ ਦੇ ਲਈ ਜਿਹੜਾ ਉਹ ਕਰੇਗੀ। 14 ਪ੍ਰਾਪਰਟੀਆਂ ਵਿੱਚੋਂ 8 ਜਿਹੜੀਆਂ ਨੇ ਰੋਪੜ ਵਿੱਚ ਨੇ। ਫਿਰੋਜ਼ਪੁਰ ਦੇ ਜ਼ੀਰਾ ਅਤੇ ਮੋਹਾਲੀ ਦੇ ਵਿੱਚ ਦਰਜ ਮਾਮਲਿਆਂ ਦੇ ਵਿੱਚ ਹੁਣ ਤੱਕ 9 ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਐਸਆਈਟੀ ਵੱਲੋਂ ਲੋਢਾ ਕਮੇਟੀ ਦੇ ਨਾਲ ਇਸ ਬਾਰੇ ਜਿਹੜੀ ਰਿਕਾਰਡ ਉਹ ਸਾਂਝੇ ਕੀਤੇ ਗਏ ਹਨ ਤੇ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਜਿਹੜਾ ਸੁਪਰੀਮ ਕੋਰਟ ਵੱਲੋਂ ਨਿਯੁਕਤ ਲੋਢਾ ਕਮੇਟੀ ਨੂੰ ਜਿਹੜਾ ਸਹਿਯੋਗ ਦੇਣ ਦੀ ਉਹ ਗੱਲ ਕਹੀ ਸੀ। ਸਬੂਤ ਮਿਲਣ ਤੋਂ ਬਾਅਦ ਵਿਜੀਲੈਂਸ ਨੇ ਐਸਆਈਟੀ ਦਾ ਵੀ ਜਿਹੜਾ ਗਠਨ ਕੀਤਾ ਤੇ ਜਿਸ ਦੀ ਅਗਵਾਈ ਏਆਈਜੀ ਪੱਧਰ ਦਾ ਜਿਹੜਾ ਅਧਿਕਾਰੀ ਆ ਉਹ ਕਰੇਗਾ। ਇਸ ਦੇ ਨਾਲ ਹੀ ਪੰਜਾਬ ਵਿਜੀਲੈਂਸ ਨੇ ਮੁਲਜ਼ਮਾਂ ਦੇ ਖਿਲਾਫ ਬਲੂ ਕਾਰਨਰ ਨੋਟਿਸ ਜਿਹੜਾ ਉਹ ਜਾਰੀ ਕਰ ਦਿੱਤਾ ਹੈ। ਅਪਰਾਧਿਕ ਜਾਂਚ ਦੇ ਵਿੱਚ ਕਿਸੇ ਵੀ ਵਿਅਕਤੀ ਦੀ ਪਹਿਚਾਣ ਜਾਂ ਉਸ ਦੀਆਂ ਸਰਗਰਮੀਆਂ ਦੀ ਜਾਣਕਾਰੀ ਦੇ ਲਈ ਨੋਟਿਸ ਜਾਰੀ ਹੁੰਦਾ ਹੈ, ਉਸ ਨੂੰ ਬਲੂ ਕਾਰਨਰ ਨੋਟਿਸ ਕਿਹਾ ਜਾਂਦਾ ਹੈ। ਇਸ ਦੇ ਵਿੱਚ ਇੰਟਰਨੈਸ਼ਨਲ ਪੁਲਿਸ ਨੂੰ ਆਪਰੇਸ਼ਨ ਬਾਡੀ ਵੱਲੋਂ ਮੈਂਬਰ ਹੈ ਜਿਹੜੇ ਉਹ ਦੇਸ਼ਾਂ ਤੋਂ ਜਾਣਕਾਰੀ ਲਈ ਜਾਂਦੀ ਹੈ। ਪਰਲ ਗਰੁੱਪ ਨੇ ਪੰਜਾਬ ਦੇ 10 ਲੱਖ ਲੋਕਾਂ ਸਮੇਤ ਦੇਸ਼ ਦੇ ਵਿੱਚ 5.5 ਕਰੋੜ ਰੁਪਏ ਜਿਹੜੇ ਆ ਲੋਕਾਂ ਦੀ ਪ੍ਰਾਪਰਟੀ ਦੇ ਵਿੱਚ ਨਿਵੇਸ਼ ਕਰਵਾਇਆ ਅਤੇ ਨਿਵੇਸ਼ਕਾਂ ਨੂੰ ਫਰਜ਼ੀ ਅਲਾਟਮੈਂਟ ਲੈਟਰ ਦੇ ਕੇ ਨਿਵੇਸ਼ ਕਰਵਾਇਆ ਤੇ ਪੈਸੇ ਜਿਹੜੇ ਆ ਉਹਨਾਂ ਦੇ ਠੱਗ ਲਏ। ਗਰੁੱਪ ਦੇ ਮਾਲਕ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹ ਪ੍ਰਾਪਰਟੀਆਂ ਦੀ ਜਿਹੜੀ ਪਹਿਚਾਣ ਹੋਈ ਆ, ਉਹ ਲੁਧਿਆਣਾ ਦੇ ਕਰੀਮਪੁਰ, ਤਹਿਸੀਲ ਦਾਖਾ ਦੇ ਵਿੱਚ 4 ਏਕੜ 1 ਕਨਾਲ ਤੇ 14 ਮਰਲੇ, ਨਵਾਂ ਸ਼ਹਿਰ ਤੱਪੜੀਆਂ ਦੇ ਵਿੱਚ 18 ਏਕੜ, ਰੋਪੜ ਦੇ ਮੋਜ਼ਦੀਨਪੁਰ ਦੇ ਵਿੱਚ 51 ਕਨਾਲ ਤੇ ਗੁਰੂ ਵਿੱਚ 75 ਕਨਾਲ, ਖੰਡੋਲਾ ਦੇ ਵਿੱਚ 135 ਕਨਾਲ ਤੇ ਪਿੰਡ ਖੰਡੋਲਾ ਦੇ ਵਿੱਚ 10 ਕਨਾਲ, ਪਿੰਡ ਸੁਲੇਮਾਨ 'ਚ 219 ਕਨਾਲ ਤੇ ਅਟਾਰੀ ਦੇ ਨਾਲ 46 ਕਨਾਲ ਜਿਹੜੀ ਆ ਉਹ ਉੱਥੇ ਉਹਨਾਂ ਦੀ ਪ੍ਰਾਪਰਟੀ ਦਾ ਪਤਾ ਲੱਗਾ ਹੈ। ਤੇ ਬਠਿੰਡਾ ਵਿੱਚ ਵਪਾਰਕ ਪਲਾਟ, ਪੁਰਾਣਾ ਹਸਪਤਾਲ ਕਮਰਸ਼ੀਅਲ ਪਲਾਟ, 21,780 ਵਰਗ ਗਜ ਮੱਛੀ ਮੰਡੀ ਦੇ ਸਾਹਮਣੇ ਪ੍ਰਾਈਵੇਟ ਲਿਮਟਿਡ, ਮਾਲ ਰੋਡ ਤੇ 4.5 ਏਕੜ ਜ਼ਮੀਨ, ਭੋਖੜਾ ਦੇ ਵਿੱਚ ਵਪਾਰਕ ਪਲਾਟ ਜਿਹੜਾ ਕਿ 1 ਕਨਾਲ ਦਾ ਤੇ ਮੋਹਾਲੀ ਦੇ ਵਿੱਚ ਵੀ ਇੱਕ ਵਪਾਰਕ ਪਲਾਟ। ਦੱਸ ਦਈਏ ਕਿ ਪਰਲ ਗਰੁੱਪ ਨੇ ਪੰਜਾਬ ਸਮੇਤ ਦੇਸ਼ ਭਰ ਦੇ ਵਿੱਚ 5 ਕਰੋੜ ਆਮ ਲੋਕਾਂ ਤੋਂ ਖੇਤੀ ਅਤੇ ਰੀਅਲ ਅਸਟੇਟ ਜਿਹੇ ਕਾਰੋਬਾਰਾਂ ਦੇ ਵਿੱਚ ਪੈਸਾ ਲਗਾਉਣ ਦੇ ਨਾਂ ਤੇ 60,000 ਕਰੋੜ ਰੁਪਏ ਜਿਹੜੇ ਆ ਉਹਨਾਂ ਨੇ ਇਕੱਠੇ ਕੀਤੇ ਤੇ ਜਿਸ ਵਿੱਚੋਂ ਇਕੱਲੇ ਪੰਜਾਬ ਦੇ ਵਿੱਚ ਤਕਰੀਬਨ 10 ਲੱਖ ਲੋਕਾਂ ਦੇ ਨਾਲ ਜਿਹੜੀ ਆ ਉਹ ਠੱਗੀ ਮਾਰੀ ਗਈ ਤੇ ਕੰਪਨੀ ਨੇ ਇਹ ਨਿਵੇਸ਼ 18 ਸਾਲਾਂ ਦੌਰਾਨ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਉਹ ਹਾਸਲ ਕੀਤਾ ਤੇ ਜਦੋਂ ਵਾਪਸ ਕਰਨ ਦਾ ਜਿਹੜਾ ਸਮਾਂ ਆਇਆ ਤਾਂ ਕੰਪਨੀ ਪਿੱਛੇ ਹਟਣ ਲੱਗ ਪਈ ਤੇ ਉਦੋਂ ਇਸ ਮਾਮਲੇ ਦੇ ਵਿੱਚ ਸੇਬੀ ਨੇ ਇਹ ਦਖਲ ਦਿੱਤਾ ਅਤੇ ਮਾਮਲਾ ਜਿਹੜਾ ਉਹ ਸੁਪਰੀਮ ਕੋਰਟ ਤੱਕ ਪਹੁੰਚ ਗਿਆ।